ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਤੁਹਾਡਾ? ਉਮੀਦ ਕਰਦੇ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ ਤੇ ਅਸੀਂ ਵੀ ਠੀਕ ਠਾਕ ਹਾਂ ਜੀ। ਅੱਜ ਆਪਾਂ ਤੁਹਾਨੂੰ ਸਟ੍ਰੇਟ ਸਲਵਾਰ ਦੀ ਕਟਿੰਗ ਕਰਨਾ ਦੱਸਾਂਗੇ, ਜਿਹਨੂੰ ਕਿ ਆਪਾਂ ਚੱਕਵੇਂ ਪੌਂਚੇ ਵਾਲੀ ਸਲਵਾਰ ਵੀ ਕਹਿੰਦੇ ਆਂਗੇ, ਠੀਕ ਹੈ। ਤੇ ਮਤਲਬ ਚੱਕਵੇਂ ਪੌਂਚੇ ਵਾਲੀ ਸਲਵਾਰ ਔਰ ਸਟ੍ਰੇਟ ਸਲਵਾਰ ਜਿਹੜੀ ਹੈਗੀ ਆ, ਇਹ ਦੋਨੋਂ ਇੱਕੋ ਹੀ ਹੁੰਦੀਆਂ ਨੇਗੀਆਂ, ਠੀਕ ਹੈ। ਬਸ ਜਿਹੜੇ ਨਾਮ ਹੈਗੇ ਨੇ ਉਹ ਆਪਾਂ ਅਲੱਗ-ਅਲੱਗ ਲੈ ਲੈਂਦੇ ਆ ਇਹਦੇ, ਠੀਕ ਹੈ। ਚੱਕਵਾਂ ਪੌਂਚਾ ਜਿਹੜਾ ਹੈਗਾ ਹੁਣ ਆਪਾਂ ਕਿਵੇਂ ਬਣਾ ਸਕਦੇ ਆਂਗੇ, ਕਿਵੇਂ ਕਿਸ ਤਰੀਕੇ ਨਾਲ ਆਪਾਂ ਉਹਨੂੰ ਕਾਟ ਪਾ ਕੇ ਜਿਹੜੀ ਹੈਗੀ ਆ ਸੈੱਟ ਕਰ ਸਕਦੇ ਆ ਪੌਂਚੇ ਨੂੰ, ਠੀਕ ਆ, ਉਹ ਤੁਸੀਂ ਵੀਡੀਓ ਦੇ ਵਿੱਚ ਅੱਗੇ ਦੇਖੋਗੇ ਵੀ ਸਟ੍ਰੇਟ ਸਲਵਾਰ ਦੇ ਵਿੱਚ ਆਪਾਂ ਲੈਂਥ ਕਿੰਨੀ ਲੈਣੀ ਹੁੰਦੀ ਹੈਗੀ ਔਰ ਆਪਾਂ ਇਹਦੇ ਵਿੱਚ ਲਾਈਨਿੰਗ ਜਿਹੜੀ ਹੈਗੀ ਆ ਉਹ ਕਿਵੇਂ ਕਟਿੰਗ ਕਰਨੀ ਹੈਗੀ, ਠੀਕ ਆ। ਸਟ੍ਰੇਟ ਜਿਹੜੀ ਸਲਵਾਰ ਹੁੰਦੀ ਆ, ਜਿਵੇਂ ਆਪਣੀ ਨਾਰਮਲ ਸਲਵਾਰ ਜੇ ਆਪਣੀ ਛੱਤੀ ਇੰਚ ਆ ਤਾਂ ਆਪਾਂ ਸਟ੍ਰੇਟ ਸਲਵਾਰ ਦੀ ਕਟਿੰਗ ਜਿਹੜੀ ਹੈਗੀ ਆ ਉਹ ਪੈਂਤੀ ਇੰਚ ਤੇ ਕਰਦੇ ਹੁੰਦੇ ਆਂਗੇ, ਕਿਉਂਕਿ ਇਹ ਸਲਵਾਰ ਬਿਲਕੁਲ ਸਿੱਧੀ ਹੁੰਦੀ ਹੈਗੀ ਪੈਂਟ ਪਲਾਜ਼ੋ ਵਾਂਗੂ, ਇਸੇ ਲਈ ਆਪਾਂ ਇਹਦੀ ਲੈਂਥ ਜਿਹੜੀ ਹੈਗੀ ਆ ਨਾਰਮਲ ਸਲਵਾਰ ਨਾਲੋਂ ਇੱਕ ਇੰਚ ਘੱਟ ਰੱਖਦੇ ਹੁੰਦੇ ਆਂਗੇ, ਠੀਕ ਹੈ ਜੀ। ਤੇ ਜੇਕਰ ਤੁਹਾਡੀ ਸਲਵਾਰ ਪੌਂਚੇ ਦੇ ਉੱਪਰ ਗਿਰਦੀ ਹੈਗੀ ਤਾਂ ਉਹਦਾ ਆਪਾਂ ਕੀ ਹੱਲ ਕਰ ਸਕਦੇ ਆਂਗੇ, ਹਨਾ, ਤੇ ਬਾਕੀ ਕਟਿੰਗ ਕਿੱਦਾਂ ਕਰਨੀ ਆ ਉਹ ਤੁਸੀਂ ਦੇਖ ਲਓ, ਠੀਕ ਹੈ। ਇਹਦੇ ਵਿੱਚ ਮੈਂ ਤੁਹਾਨੂੰ ਘੇਰਾ ਦੱਸ ਦਿੰਨੀ ਹੈਗੀ। ਜੇਕਰ ਤੁਹਾਡੀ ਬੈਲਟ ਜਿਹੜੀ ਹੈਗੀ ਆ ਪੱਚੀ ਇੰਚ ਤੱਕ ਹੈਗੀ ਆ, ਹਨਾ, ਵੱਧ ਤੋਂ ਵੱਧ ਪੱਚੀ, ਘੱਟ ਤੋਂ ਘੱਟ ਤਾਂ ਦੇਖੋ ਜਿੰਨੀ ਵੀ ਹੋਵੇ, ਹਨਾ, ਚੌਵੀ ਹੋਵੇ, ਤੇਈ ਹੋਵੇ, ਉਹਦਾ ਕੋਈ ਚੱਕਰ ਨਹੀਂ। ਜੇਕਰ ਤੁਹਾਡੀ ਬੈਲਟ ਪੱਚੀ ਇੰਚ ਤੱਕ ਹੈਗੀ ਆ ਤਾਂ ਤੁਸੀਂ ਜਿਹੜਾ ਆਪਣਾ ਪਨਾ ਹੈਗਾ ਇਹ ਸਲਵਾਰ ਦਾ, ਦੇਖੋ ਇਹਦਾ ਬਿਆਲੀ ਇੰਚ ਪਨਾ ਹੈਗਾ, ਹਨਾ, ਇਕਤਾਲੀ ਬਿਆਲੀ ਇੰਚ ਪਨਾ ਹੈਗਾ ਇਹਦਾ ਕੱਪੜੇ ਦਾ, ਠੀਕ ਹੈ ਜੀ। ਇਹ ਇਕਤਾਲੀ ਬਿਆਲੀ ਇੰਚ ਪਨੇ ਦੇ ਵਿੱਚ ਇਹ ਆਰਾਮ ਨਾਲ ਬਣ ਜਾਂਦੀ ਹੁੰਦੀ ਹੈਗੀ, ਠੀਕ ਆ। ਇਹਦੇ ਲਈ ਕੱਪੜਾ ਜਿਹੜਾ ਹੈਗਾ ਤੁਹਾਨੂੰ ਸਵਾ ਕੁ ਦੋ ਮੀਟਰ ਵਾਧੂ ਹੁੰਦਾਗਾ, ਠੀਕ ਆ। ਸਵਾ ਕੁ ਦੋ ਮੀਟਰ ਦੇ ਵਿੱਚ ਸਟ੍ਰੇਟ ਸਲਵਾਰ ਜਿਹੜੀ ਹੈਗੀ ਆ ਹਰੇਕ ਲੈਂਥ ਦੀ ਲਗਭਗ ਬਣ ਜਾਂਦੀ ਹੁੰਦੀ ਆ, ਮਤਲਬ ਅਠੱਤੀ ਉਨਤਾਲੀ ਤੱਕ ਵੀ ਬਣ ਜੂਗੀ, ਠੀਕ ਹੈ ਜੀ। ਤੇ ਦੇਖੋ ਹੁਣ ਇਹਦਾ ਪਨਾ ਜਿਹੜਾ ਹੈਗਾ ਇਕਤਾਲੀ ਬਿਆਲੀ ਇੰਚ ਹੈਗਾ। ਇਹਨੂੰ ਆਪਾਂ ਇਹ ਐਦਾਂ ਦੇਖੋ, ਮੈਂ ਪਹਿਲਾਂ ਦੋ ਤਹਿਾਂ ਲਗਾਈਆਂ ਹੋਈਆਂ ਨੇ ਕੱਪੜੇ ਦੀਆਂ, ਠੀਕ ਹੈ ਜੀ। ਆ ਇੱਕ ਤਹਿ ਹੋ ਗਈ, ਆ ਦੋ ਤਹਿਾਂ ਹੋ ਗਈਆਂ, ਠੀਕ ਹੈ। ਤੇ ਇਹਨੂੰ ਆਪਾਂ ਇਸ ਤਰੀਕੇ ਨਾਲ ਫੇਰ ਫੋਰ ਫੋਲਡ ਕਰ ਲਵਾਂਗੇ, ਠੀਕ ਆ। ਕੱਪੜੇ ਨੂੰ ਮੈਂ ਕੱਪੜੇ ਨੂੰ ਫੋਰ ਫੋਲਡ ਕਰ ਲਿਆ। ਹੁਣ ਇਹਦਾ ਪਨਾ ਜਿਹੜਾ ਹੈਗਾ ਉਹ ਲਗਭਗ ਇੱਕੀ ਇੰਚ ਹੈਗਾ, ਹਨਾ। ਜੇ ਬਿਆਲੀ ਇੰਚ ਪਨਾ ਹੋਇਆ ਤਾਂ ਇੱਕੀ ਇੰਚ ਇਹਦਾ ਹੋਊਗਾ। ਤਾਂ ਜਿਨ੍ਹਾਂ ਦੀ ਬੈਲਟ ਪੱਚੀ ਇੰਚ ਤੱਕ ਹੈਗੀ ਆ ਤਾਂ ਇਹ ਆਰਾਮ ਨਾਲ ਜਿਹੜੀ ਸਲਵਾਰ ਹੈਗੀ ਉਹਨਾਂ ਦੀ ਬਣ ਜੂਗੀ, ਠੀਕ ਆ। ਇਹਦੇ ਵਿੱਚ ਆਪਾਂ ਜਿਹੜੇ ਬਲ ਹੈਗੇ ਨੇ ਉਹ ਬਿਲਕੁਲ ਫਰੰਟ ਜਿਹੇ ਨੂੰ ਕਰਕੇ ਪਾਈਦੇ ਹੁੰਦੇ ਨੇਗੇ, ਆਪਾਂ ਪਿੱਛੇ ਜਿਹੇ ਨੂੰ ਲੈ ਕੇ ਜਾਈਦੇ ਹੁੰਦੇ, ਕਿਉਂਕਿ ਇਹ ਫਿਰ ਪਿੱਛੇ ਘੁੰਮਣ ਲੱਗ ਜਾਂਦੀ ਹੈ ਸਲਵਾਰ, ਠੀਕ ਹੈ ਜੀ। ਹੁਣ ਦੇਖੋ ਮੈਂ ਏਦਾਂ ਚਾਰ ਤਹਿਾਂ ਜਿਹੜੀਆਂ ਹੈਗੀਆਂ ਨੇ ਕੱਪੜੇ ਦੀਆਂ ਲਗਾ ਲਈਆਂ ਤੇ ਸਲਵਾਰ ਦੀ ਲੈਂਥ ਜਿਹੜੀ ਹੈਗੀ ਉਹ ਹੈਗੀ ਆ ਛੱਤੀ ਇੰਚ, ਠੀਕ ਹੈ। ਹੁਣ ਮੈਂ ਤੁਹਾਨੂੰ ਦੱਸਦੀ ਆ ਵੀ ਆਪਾਂ ਛੱਤੀ ਇੰਚ ਦੀ ਕਟਿੰਗ ਕਰਨੀ ਹੋਵੇ, ਤੁਹਾਡੀ ਸਲਵਾਰ ਦੀ ਲੈਂਥ ਜਿੰਨੀ ਵੀ ਹੋਵੇ, ਤੁਸੀਂ ਚਾਰ, ਜੇ ਤਾਂ ਤੁਸੀਂ ਬੈਲਟ ਛੋਟੀ ਲਗਾਉਂਦੇ ਹੋ, ਚਾਰ ਇੰਚ ਦੀ ਲਗਾਉਂਦੇ ਹੋ, ਕਿਉਂਕਿ ਮੈਂ ਨਾ ਇਹ ਤੇ ਬੈਲਟ ਜਿਹੜੀ ਹੈਗੀ ਥੋੜੀ ਜਿਹੀ ਛੋਟੀ ਲਗਾਉਣੀ ਹੁੰਦੀ ਆ। ਅੱਜ ਮੈਂ ਤੁਹਾਨੂੰ ਪੰਜ ਇੰਚ ਬੈਲਟ ਦੇ ਹਿਸਾਬ ਨਾਲ ਦੱਸਦੀ ਆਂਗੀ, ਠੀਕ ਹੈ, ਜਿਵੇਂ ਆਪਾਂ ਨਾਰਮਲ ਸਲਵਾਰ ਦੇ ਵਿੱਚ ਰੱਖਦੇ ਹੁੰਦੇ ਆਂਗੇ।
ਠੀਕ ਹੈ। ਦੇਖੋ, ਮੇਰੀ ਸਲਵਾਰ ਦੀ ਜਿਹੜੀ ਟੋਟਲ ਲੈਂਥ ਹੈਗੀ ਆ, ਉਹ ਹੈਗੀ ਆ ਜੀ ਪੈਂਤੀ ਇੰਚ, ਠੀਕ ਹੈ, ਵਿਦ ਬੈਲਟ ਪੈਂਤੀ ਇੰਚ ਰੈਡੀ ਰਹੂਗੀ ਮੇਰੀ ਸਲਵਾਰ। ਆਪਾਂ ਪੰਜ ਇੰਚ ਜਿਹੜਾ ਹੈਗਾ ਉਹ ਬੈਲਟ ਦਾ ਕੱਢ ਦਵਾਂਗੇ। ਹੁਣ ਜਿਹੜੀ ਬੈਲਟ ਤੋਂ ਬਾਅਦ ਨੀਚੇ ਵਾਲੀ ਲੰਬਾਈ ਹੈਗੀ ਆ, ਉਹ ਰਹਿ ਗਈ। ਹੁਣ ਪੰਜ ਇੰਚ ਬੈਲਟ ਦਾ ਕੱਢਤਾ, ਨੀਚੇ ਜਿਹੜੀ ਲੰਬਾਈ ਰਹਿ ਗਈ ਉਹ ਤੀਹ ਇੰਚ ਰਹਿ ਗਈ ਨਾ, ਉਹਦੇ ਵਿੱਚ ਤੀਹ ਇੰਚ ਦੇ ਵਿੱਚ ਆਪਾਂ ਇੱਕ ਇੰਚ ਜਿਹੜਾ ਹੈਗਾ ਉਹ ਸਲਾਈਆਂ ਦਾ ਪਲੱਸ ਕਰ ਦਵਾਂਗੇ, ਠੀਕ ਆ। ਆਪਾਂ ਇਕੱਤੀ ਇੰਚ ਤੇ ਕਟਿੰਗ ਕਰਾਂਗੇ, ਠੀਕ ਹੈ ਜੀ। ਤੁਹਾਡੀ ਸਲਵਾਰ ਦੀ ਜਿੰਨੀ ਵੀ ਲੈਂਥ ਹੋਵੇ, ਤੁਸੀਂ ਬੈਲਟ ਦਾ ਕੱਢ ਦਿਓ, ਠੀਕ ਆ। ਉਸ ਤੋਂ ਬਾਅਦ ਜਿਹੜੀ ਹੈਗੀ ਆ ਤੁਸੀਂ ਲੈਂਥ ਜਿਹੜੀ ਹੈਗੀ ਆ, ਨੀਚੇ ਵਾਲੀ ਲੈਂਥ ਹੈਗੀ, ਉਹਦੇ ਵਿੱਚ ਇੱਕ ਇੰਚ ਪਲੱਸ ਕਰ ਦਿਓ, ਠੀਕ ਹੈ। ਹੁਣ ਸਲਵਾਰ ਦੀ ਲੈਂਥ ਹੈਗੀ ਹੈ ਜੀ ਪੈਂਤੀ ਇੰਚ, ਠੀਕ ਹੈ। ਇਹ ਜਿਹੜੀ ਹੈਗੀ ਆ, ਇਹ ਮੇਰੀ ਬੰਦ ਵਾਲੀ ਸਾਈਡ ਹੈ, ਇਹਨੂੰ ਮੈਂ ਆਪਣੀ ਤਰਫ ਰੱਖ ਲੂੰਗੀ ਇਹ ਐਦਾਂ ਕਰਕੇ, ਠੀਕ ਹੈ। ਇਹ ਬੰਦ ਵਾਲੀ ਸਾਈਡ ਹੈ, ਇਹ ਓਪਨ ਵਾਲੀ ਸਾਈਡ ਹੈ, ਠੀਕ ਹੈ। ਘੇਰਾ ਮੈਂ ਤੁਹਾਨੂੰ ਇੱਕ ਵਾਰ ਫੇਰ ਦੱਸ ਦਿੰਨੀ ਆ। ਘੇਰਾ ਇਹਦਾ ਹੁਣ ਸਾਢੇ ਕੁ ਵੀਹ ਆ ਰਿਹਾ, ਇਹਦਾ ਮਤਲਬ ਇਕਤਾਲੀ ਇੰਚ ਪਨਾ ਇਹਦਾ, ਠੀਕ ਆ। ਸਾਢੇ ਕੁ ਵੀਹ ਘੇਰਾ ਆ ਰਿਹਾ ਹੈਗਾ ਤੇ ਜਿਹੜੀ ਇਹਦੀ ਬੈਲਟ ਲੱਗਣੀ ਆ, ਉਹ ਲੱਗਣੀ ਹੈਗੀ ਸਾਰੀ ਬਾਈ ਇੰਚ ਦੀ, ਠੀਕ ਹੈ ਜੀ। ਬਾਈ ਇੰਚ ਦੀ ਬੈਲਟ ਲੱਗਣੀ ਆ। ਤੁਹਾਡੀ ਜਿੰਨੀ ਵੀ ਹਿੱਪ ਹੁੰਦੀ ਆ, ਤੁਸੀਂ ਉਹਦੇ ਵਿੱਚ ਤਿੰਨ ਇੰਚ ਪਲੱਸ ਕਰ ਲਿਆ ਕਰੋ, ਉਹ ਤੁਹਾਡੀ ਬੈਲਟ ਨਿਕਲ ਆਉਂਦੀ ਹੈਗੀ, ਠੀਕ ਆ। ਹੁਣ ਜਿਵੇਂ ਇਹਦੇ ਇਹਨਾਂ ਦੀ ਹਿੱਪ ਹੈਗੀ ਆ ਉੱਨੀ ਇੰਚ ਤੇ ਆਪਾਂ ਬਾਈ ਇੰਚ ਤੇ ਜਿਹੜੀ ਹੈਗੀ ਇਹਨਾਂ ਦੀ ਬੈਲਟ ਕਟਿੰਗ ਕਰਾਂਗੇ, ਠੀਕ ਹੈ। ਤੇ ਦੇਖੋ, ਇਹਨਾਂ ਦੀ ਲੈਂਥ ਹੈਗੀ ਆ ਪੈਂਤੀ ਇੰਚ, ਮੈਂ ਬੰਦ ਵਾਲੀ ਸਾਈਡ ਨਿਸ਼ਾਨੀਆਂ ਲਗਾ ਰਹੀ ਹਾਂ, ਠੀਕ ਹੈ ਜੀ। ਪੈਂਤੀ ਇੰਚ ਆ, ਪੰਜ ਇੰਚ ਬੈਲਟ ਦਾ ਕੱਟ ਦੋ, ਠੀਕ ਹੈ, ਤੀਹ ਹੋ ਗਿਆ, ਇੱਥੇ ਤੀਹ ਦਾ ਨਿਸ਼ਾਨ ਹੋ ਗਿਆ ਤੇ ਇੱਕ ਇੰਚ ਜਿਹੜਾ ਹੈਗਾ ਉਹ ਸਲਾਈਆਂ ਦਾ ਲੈ ਲਿਆ ਆਪਾਂ, ਠੀਕ ਹੈ। ਇਕੱਤੀ ਤੇ ਹੋ ਗਿਆ, ਹੁਣ ਆਪਾਂ ਇਕੱਤੀ ਤੇ ਮਾਰਕ ਕਰ ਲਿਆ, ਠੀਕ ਹੈ। ਤੇ ਇਧਰੋਂ ਵੀ ਆਪਾਂ ਜਿਹੜਾ ਹੈਗਾ ਇਕੱਤੀ ਤੇ ਮਾਰਕ ਕਰ ਲਵਾਂਗੇ ਓਪਨ ਵਾਲੀ ਸਾਈਡ ਤੋਂ, ਠੀਕ ਹੈ। ਤੇ ਇਹਨੂੰ ਆਪਾਂ ਏਦਾਂ ਸਿੱਧਾ ਕਰ ਲਵਾਂਗੇ, ਠੀਕ ਹੈ ਜੀ। ਤੇ ਆਪਾਂ ਸਾਢੇ ਦਸ ਇੰਚ ਜਿਹੜਾ ਹੈਗਾ ਉਹ ਆਸਣ ਰੱਖਾਂਗੇ, ਠੀਕ ਹੈ। ਲਗਭਗ ਸਾਢੇ ਦਸ ਗਿਆਰਾਂ ਇੰਚ ਆਸਣ ਜਿਹੜਾ ਹੈਗਾ ਉਹ ਹਰੇਕ ਸਲਵਾਰ ਲਈ ਇਨਫ ਹੁੰਦਾ, ਬਹੁਤ ਹੁੰਦਾਗਾ, ਠੀਕ ਹੈ ਜੀ। ਤੇ ਸਾਢੇ ਦਸ ਇੰਚ ਜਿਹੜਾ ਹੈਗਾ ਆਸਣ ਹੋ ਗਿਆ ਤੇ ਪੰਜ ਇੰਚ ਜਿਹੜੀ ਹੈਗੀ ਉਹ ਉੱਪਰ ਬੈਲਟ ਲੱਗ ਜੂਗੀ ਤਾਂ ਪੰਦਰਾਂ ਇੰਚ ਹੋ ਗਿਆ ਹਨਾ। ਅੱਧਾ ਇੱਕ ਇੰਚ ਜਿਹੜਾ ਹੈਗਾ ਉਹ ਸਲਾਈਆਂ 'ਚ ਚਲਾ ਜਾਊਗਾ, ਲਗਭਗ ਜਿਹੜਾ ਹੈਗਾ ਸਾਢੇ ਕੁ ਚੌਦਾਂ ਇੰਚ ਜਿਹੜਾ ਹੈਗਾ ਆਸਣੇ ਦਾ ਰੈਡੀ ਰਹਿ ਜਾਊਗਾ, ਠੀਕ ਹੈ, ਮਤਲਬ ਬੈਲਟ ਦਾ ਕਾਊਂਟ ਕਰਕੇ ਵਿੱਚ, ਠੀਕ ਹੈ। ਸਾਢੇ ਦਸ ਇੰਚ ਤੇ ਨਿਸ਼ਾਨ ਲਗਾ ਲਿਆ ਤੇ ਇਧਰੋਂ ਆਪਾਂ ਕੀ ਕਰਨਾ, ਇਧਰੋਂ ਆਪਾਂ ਪੌਂਚੇ ਦਾ ਨਿਸ਼ਾਨ ਲਗਾਉਣਾ। ਦੇਖੋ, ਤੁਸੀਂ ਜਿੰਨਾ ਵੀ ਪੌਂਚਾ ਰੱਖਣਾ ਉਸ ਤੋਂ ਤੁਸੀਂ ਡੇਢ ਜਾਂ ਦੋ ਇੰਚ ਐਕਸਟਰਾ ਰੱਖ ਲਓ ਹਨਾ, ਕਿਉਂਕਿ ਕਈ ਵਾਰੀ ਘੱਟ ਵੱਧ ਕਰਨਾ ਪੈ ਜਾਂਦਾ ਪੌਂਚਾ, ਠੀਕ ਹੈ। ਹੁਣ ਮੈਂ ਇਹਨਾਂ ਦਾ ਪੌਂਚਾ ਰੱਖੂੰਗੀ ਸੱਤ ਇੰਚ, ਸੱਤ ਇੰਚ ਪੌਂਚੇ ਦਾ ਹੋ ਗਿਆ ਤੇ ਤੁਸੀਂ ਦੋ ਇੰਚ ਜਿਹੜਾ ਹੈਗਾ ਉਹ ਸਲਾਈਆਂ ਦਾ ਲੈ ਲਓ, ਠੀਕ ਹੈ। ਤੇ ਹੁਣ ਆਪਾਂ ਕੀ ਕਰਨਾ, ਹੁਣ ਦੇਖੋ, ਜਿਹੜੀ ਇਹ ਵਾਲੀ ਫੱਟੀ ਹੈਗੀ ਆ ਹਨਾ, ਇਹ ਵਾਲੀ ਫੱਟੀ ਲੈਣੀ ਆ ਤੁਸੀਂ, ਇਹ ਆਪਾਂ ਜਿਹੜਾ ਆਪਾਂ ਮਾਰਜਨ ਰੱਖਿਆ ਨਾ ਉੱਥੇ ਰੱਖਣੀ ਆ, ਤੇ ਐਦਾਂ ਕਰਕੇ ਆਪਾਂ ਉਧਰੋਂ ਆਸਣ ਤੇ ਰੱਖ ਲੈਣੀ ਆ ਫੱਟੀ ਇਹ, ਤੇ ਆਪਾਂ ਇਹਨੂੰ ਐਦਾਂ ਕਰਕੇ ਨਿਸ਼ਾਨ ਲਗਾ ਲੈਣੇ ਨੇ, ਠੀਕ ਹੈ। ਇਹਦੀ ਆਪਾਂ ਨਿਸ਼ਾਨੀ ਪੈਂਟ ਪਲਾਜ਼ੋ ਵਾਂਗੂ ਤਾਂ ਲਗਾਉਣੇ ਆਂਗੇ, ਸਿੱਧੀ ਤਾਂ ਨਹੀਂ ਲਗਾਉਂਦੇ, ਤਾਂ ਕਿ ਨਾ ਇੱਥੋਂ ਜਿਹੜਾ ਹੈਗਾ ਫਿਰ ਲਮਕੇ ਜੇ ਨਾ ਕੱਪੜਾ, ਠੀਕ ਆ। ਬਸ ਹਲਕੀ ਜਿਹੀ ਗੁਲਾਈ ਆ ਗਈ ਹੈ ਇਹਦੇ ਵਿੱਚ, ਠੀਕ ਹੈ ਜੀ। ਹੁਣ ਆਪਣਾ ਮਾਰਜਨ ਜਿਹੜਾ ਹੈਗਾ ਉਹ ਵਿੱਚ ਹੀ ਆ ਗਿਆ। ਆ ਆਪਣੀ ਜਿਹੜੀ ਹੈਗੀ ਆ ਪੌਂਚੇ ਦੀ ਸਿਲਾਈ ਆਊਗੀ ਇੱਥੇ, ਠੀਕ ਹੈ। ਬਸ ਇਹ ਸਿੱਧੀ ਜਿਹੀ ਹੀ ਹੁੰਦੀ ਆ ਸਲਵਾਰ, ਠੀਕ ਹੈ। ਹੁਣ ਦੇਖੋ, ਇਹ ਤਾਂ ਹੋ ਗਈ ਆਪਣੀ ਲੈਂਥ। ਹੁਣ ਜੇਕਰ ਤੁਹਾਡੀ ਸਲਵਾਰ ਜਿਹੜੀ ਹੈਗੀ ਆ ਪੌਂਚੇ ਤੇ ਗਿਰਦੀ ਆ ਤਾਂ ਉਹਦਾ ਆਪਾਂ ਕੀ ਹੱਲ ਕਰਨਾ, ਠੀਕ ਹੈ ਜੀ। ਮੈਂ ਪਹਿਲਾਂ ਵੀ ਵੀਡੀਓਜ਼ ਦੇ ਵਿੱਚ ਦੱਸਿਆ, ਜਾਂ ਤਾਂ ਤੁਸੀਂ ਐਦਾਂ ਕਰ ਸਕਦੇ ਹੋਗੇ। ਹੁਣ ਦੇਖੋ, ਪਹਿਲਾਂ ਕਈ ਭੈਣਾਂ ਨੂੰ ਨਾ ਡਾਊਟ ਹੁੰਦਾ ਵੀ ਸਲਵਾਰ ਜਿਹੜੀ ਹੈਗੀ ਆ ਜੇ ਆਪਾਂ ਉਹਦੇ ਵਿੱਚ ਇੱਕ ਇੰਚ ਦੀ ਕਾਟ ਪਾਤੀ ਮੂਹਰੇ ਤਾਂ ਛੋਟੀ ਹੋ ਜੂਗੀ। ਦੇਖੋ ਨਹੀਂ, ਸਲਵਾਰ ਛੋਟੀ ਨਹੀਂ ਹੁੰਦੀ, ਕਿਉਂਕਿ ਆਲਰੇਡੀ ਸਾਡੀ ਸਲਵਾਰ ਜਿਹੜੀ ਹੈਗੀ ਉਹ ਪੌਂਚੇ ਤੇ ਗਿਰਦੀ ਹੁੰਦੀ ਆ, ਆਪਾਂ ਸਿਰਫ ਉਹਨੂੰ ਸੈਟਿੰਗ ਕਰਨੀ ਆ। ਇਹਦੇ ਨਾਲ ਸਾਡੀ ਸਲਵਾਰ ਦੀ ਲੈਂਥ ਨਹੀਂ ਘਟੂਗੀ, ਠੀਕ ਆ। ਲੈਂਥ ਜਿਹੜੀ ਹੈਗੀ ਆ, ਕਿਉਂਕਿ ਇਹ ਪਿੱਛੋਂ ਚੱਕੀ ਜਾਂਦੀ ਹੁੰਦੀ ਆ ਸਲਵਾਰ ਹਨਾ, ਪਿੱਛੋਂ ਚੱਕੀ ਜਾਊਗੀ ਔਰ ਮੂਹਰੋਂ ਜਿਹੜੀ ਹੈਗੀ ਉਹ ਪੌਂਚੇ ਤੇ ਗਿਰੂਗੀ। ਆਪਾਂ ਸਿਰਫ ਉਹਦੀ ਸੈਟਿੰਗ ਲਈ ਹੀ ਜਿਹੜੀ ਹੈਗੀ ਆ ਉਹ ਕਾਟ ਪਾਉਣੀ ਹੈਗੀ, ਠੀਕ ਆ। ਜਾਂ ਤੁਸੀਂ ਦੋ ਕੰਮ ਕਰ ਸਕਦੇ ਹੋ, ਦੇਖੋ, ਜਾਂ ਤਾਂ ਤੁਸੀਂ ਆ ਜਿਹੜੀ ਇੱਕ ਇੰਚ ਜਿਹੜਾ ਹੈਗਾ ਇੱਥੇ ਇੱਕ ਇੰਚ ਇਹਨੂੰ ਏਦਾਂ ਟੇਢਾ ਕਰਕੇ ਨਿਸ਼ਾਨ ਲਗਾ ਸਕਦੇ ਹੋ, ਇਹ ਏਦਾਂ, ਠੀਕ ਆ। ਆ ਆਸਣ ਦੇ ਨਿਸ਼ਾਨ ਤੋਂ ਇਹ ਤੁਸੀਂ ਏਦਾਂ ਕਰਕੇ ਟੇਢਾ ਕਰਕੇ ਨਿਸ਼ਾਨ ਲਗਾ ਦਿਓ ਹਨਾ, ਠੀਕ ਹੈ। ਇਹ ਵਾਲਾ ਕੱਪੜਾ ਜਿਹੜਾ ਹੈਗਾ ਤੁਸੀਂ ਇੱਥੋਂ ਉਤਾਰ ਦਿਓ ਹਨਾ, ਜਿਹੜੀ ਆਹ ਨਿਸ਼ਾਨੀ ਲਗਾਈ ਆ, ਬਸ ਇਹਨੂੰ ਏਦਾਂ ਟੇਢਾ ਜਿਹਾ ਕਰਕੇ ਉਤਾਰ ਦਿਓ ਤੇ ਤੁਹਾਡੀ ਲੈਂਥ ਜਿਹੜੀ ਹੈਗੀ ਆ ਥੋੜੀ ਜਿਹੀ ਫਰੰਟ ਵਾਲੇ ਪੱਲੇ, ਮਤਲਬ ਫਰੰਟ ਵਾਲੇ ਪਾਸੇ ਤੋਂ ਘਟੂਗੀ। ਜਿਹੜੀ ਤੁਹਾਡੀ ਪੌਂਚੇ ਤੇ ਗਿਰਦੀ ਆ ਸਲਵਾਰ ਸਿਰਫ ਉਹਦੀ ਹੀ ਸੈਟਿੰਗ ਹੋਊਗੀ, ਸਲਵਾਰ ਦੀ ਲੈਂਥ ਮਤਲਬ ਘੱਟ ਨਹੀਂ ਹੋਊਗੀ, ਠੀਕ ਹੈ ਜੀ। ਹੁਣ ਦੇਖੋ, ਜਾਂ ਤਾਂ ਤੁਸੀਂ ਆਹ ਹੱਲ ਕਰ ਸਕਦੇ ਹੋ, ਇਧਰੋਂ ਕਾਟ ਪਾ ਸਕਦੇ ਹੋ, ਜਾਂ ਫਿਰ ਮੈਂ ਕੀ ਕਰਦੀ ਹੁੰਨੀ ਆ, ਪੌਂਚੇ ਵਾਲੀ ਸਾਈਡ ਤੋਂ ਇੱਥੋਂ ਆਪਾਂ ਇੱਕ ਇੰਚ ਜਿਹੜਾ ਹੈਗਾ ਉਹ ਇਧਰੋਂ ਤਕੋਨਾ ਕਰਕੇ ਐ ਨਿਸ਼ਾਨ ਲਗਾ ਦੇਣਾ, ਇਹ ਏਦਾਂ, ਠੀਕ ਹੈ। ਜਾਂ ਤਾਂ ਤੁਸੀਂ ਇਧਰੋਂ ਤਕੋਨਾ ਕਰਕੇ ਐ ਨਿਸ਼ਾਨ ਲਗਾ ਦਿਓ ਪੌਂਚੇ ਵੇਲੇ ਹਨਾ, ਪੌਂਚਾ ਘੱਟ ਕਰ ਦਿਓ ਇੱਥੋਂ, ਫਿਰ ਤੁਹਾਡੀ ਸਲਵਾਰ ਜਿਹੜੀ ਹੈਗੀ ਆ ਉਹ ਪੌਂਚੇ ਤੇ ਗਿਰਨੋਂ ਹਟ ਜੂਗੀ। ਤੁਸੀਂ ਦੋਨਾਂ ਵਿੱਚੋਂ ਇੱਕ ਕੰਮ ਕਰਨਾ, ਠੀਕ ਆ। ਇਹ ਨਹੀਂ ਹੈਗਾ ਵੀ ਤੁਸੀਂ ਦੋਨੋਂ ਉਧਰੋਂ ਪੌਂਚੇ 'ਚ ਵੀ ਕਾਟ ਪਾ ਦਿਓ ਤੇ ਉਧਰੋਂ ਉੱਪਰ ਵੀ ਪਾ ਦਿਓ ਬਲਾਂ ਵਾਲੀ ਸਾਈਡ ਤੋਂ। ਇੱਕ ਕੰਮ ਕਰਨਾ ਤੁਸੀਂ, ਜਾਂ ਤੁਸੀਂ ਪੌਂਚੇ ਵਾਲੀ ਸਾਈਡ ਪਾਉਣੀ ਆ ਕਾਟ, ਜਾਂ ਫਿਰ ਤੁਸੀਂ ਬਲਾਂ ਵਾਲੀ ਪਾਉਣੀ ਆ, ਬਲਾਂ ਵਾਲੀ ਸਾਈਡ ਤੇ ਕਾਟ ਪਾਉਣੀ ਆ, ਠੀਕ ਆ ਜੀ। ਉਹ ਹੁਣ ਤੁਸੀਂ ਦੇਖ ਲਿਓ, ਇਹਦੇ ਨਾਲ ਕੋਈ ਫਰਕ ਨਹੀਂ ਪੈਂਦਾ ਵੀ ਜੇ ਆਪਾਂ ਬਲਾਂ ਵਾਲੀ ਸਾਈਡ ਪਾਤੀ ਤਾਂ ਐਦਾਂ ਹੋ ਜਾਊਗਾ, ਮਤਲਬ ਸਲਵਾਰ ਦੀ ਸੈਟਿੰਗ ਜਿਹੜੀ ਹੈਗੀ ਉਹ ਸੇਮ ਹੀ ਆਊਗੀ, ਪਰ ਮੈਂ ਜਿਹੜੀ ਹੈਗੀ ਆ ਮੈਂ ਪੌਂਚੇ ਵਾਲੀ ਸਾਈਡ ਕਾਟ ਪਾਉਂਗੀ, ਠੀਕ ਆ, ਅੱਜ ਇਹਦੇ ਤੇ ਮੈਂ ਬਲਾਂ ਵਾਲੀ ਸਾਈਡ ਨਹੀਂ ਪਾਉਂਗੀ, ਠੀਕ ਹੈ ਜੀ। ਤੇ ਐਦਾਂ ਤੁਸੀਂ ਦੋਨੇ ਹੱਲਾਂ ਦੇ ਵਿੱਚੋਂ ਕੋਈ ਵੀ ਹੱਲ ਕਰ ਸਕਦੇ ਹੋਗੇ, ਠੀਕ ਆ। ਹੁਣ ਆਪਾਂ ਇਹਦੀ ਕਟਿੰਗ ਕਰਾਂਗੇ। ਆਪਾਂ ਜਿਹੜਾ ਹੁਣ ਆਪਾਂ ਤਕੋਨਾ ਕਰਕੇ ਨਿਸ਼ਾਨ ਲਗਾਇਆ ਨਾ, ਉਹ ਤੋਂ ਇਹਦੀ ਕਟਿੰਗ ਕਰ ਸਕਦੇ ਆਂਗੇ, ਜਾਂ ਤਾਂ ਜੇ ਤੁਸੀਂ ਇੱਧਰ ਵਾਲੀ ਸਾਈਡ ਤੋਂ ਇੱਕ ਇੰਚ ਦੀ ਕਾਟ ਪਾਉਣੀ ਹੈਗੀ, ਮੈਂ ਪਰ ਪੌਂਚੇ ਵਾਲੀ ਸਾਈਡ ਤੋਂ ਹੀ ਪਾਉਂਗੀ, ਇਸੇ ਲਈ ਮੈਂ ਇੱਥੋਂ ਸਟ੍ਰੇਟ ਕਟਿੰਗ ਕਰੂੰਗੀ, ਠੀਕ ਹੈ। ਮੈਂ ਤਕੋਨੀ ਨਹੀਂ ਕਰੂੰਗੀ ਕਿਉਂਕਿ ਮੈਂ ਨੀਚੇ ਵਾਲੀ ਸਾਈਡ ਤੋਂ ਕਾਟ ਪਾਉਣੀ ਆ।
ਠੀਕ ਹੈ ਜੀ। ਤੇ ਇੱਥੋਂ ਹੁਣ ਆਪਣਾ ਮਾਰਜਨ ਰੱਖਿਆ ਹੋਇਆ ਪਹਿਲੇ ਹੀ, ਇੱਥੋਂ ਆਪਾਂ ਇਹਦੀ ਕਟਿੰਗ ਕਰ ਲੈਣੀ। ਠੀਕ ਹੈ, ਇਦਾਂ ਤੁਸੀਂ ਸਟ੍ਰੇਟ ਸਲਵਾਰ ਦੀ ਕਟਿੰਗ ਕਰ ਸਕਦੇ ਹੋ। ਤੇ ਮੈਂ ਇੱਥੋਂ ਇੱਧਰਲੀ ਸਾਈਡ ਤੋਂ ਇੱਕ ਇੰਚ ਦੀ ਜਿਹੜੀ ਹੈਗੀ ਉਹ ਕਾਟ ਪਾ ਦੇਣੀ ਹੈ। ਠੀਕ ਆ, ਆਹ ਆਪਾਂ ਕੱਪੜਾ ਉਤਾਰ ਦਿੱਤਾ। ਦੇਖੋ ਹੁਣ ਦੇਖੋ ਤੁਹਾਨੂੰ ਪੌਂਚਾ ਜੜਨ ਦੇ ਵਿੱਚ ਕੋਈ ਪ੍ਰੋਬਲਮ ਨਹੀਂ ਹੋਊਗੀ, ਆਸਾਨੀ ਨਾਲ ਹੀ ਤੁਹਾਡਾ ਪੌਂਚਾ ਜੜਿਆ ਜਾਊਗਾ, ਕਿਉਂਕਿ ਕਈ ਭੈਣਾਂ ਕਹਿ ਦਿੰਦੀਆਂ ਨੇ ਨਾ ਵੀ ਦੀਦੀ ਪੌਂਚਾ ਜੜਨ 'ਚ ਕੋਈ ਪ੍ਰੋਬਲਮ ਨਹੀਂ ਆਊਗੀ। ਨਹੀਂ, ਆਪਾਂ ਤਿਕੋਨਾ ਕਰਕੇ ਉਤਾਰਿਆ ਕੱਪੜਾ, ਕੋਈ ਪ੍ਰੋਬਲਮ ਨਹੀਂ ਆਊਗੀ ਤੁਹਾਨੂੰ। ਹੁਣ ਦੇਖੋ ਲਾਈਨਿੰਗ ਦਾ ਜੇਕਰ ਤੁਹਾਡੇ ਸੂਟ ਦਾ ਪਨਾ ਜਿਹੜਾ ਹੈਗਾ ਉਹ ਬਿਆਲੀ ਤਰਤਾਲੀ ਇੰਚ ਤੱਕ ਹੈਗਾ ਤਾਂ ਤਾਂ ਤੁਸੀਂ ਆਡੇ ਲੋਟ ਵੀ ਲਾਈਨਿੰਗ ਲਗਾ ਸਕਦੇ ਹੋਗੇ, ਕਿਉਂਕਿ ਨਾ ਜਦੋਂ ਆਪਾਂ ਲਾਈਨਿੰਗ ਏਦਾਂ ਸਿੱਧੇ ਰੁੱਖ ਲਗਾਵਾਂਗੇ ਨਾ, ਫਿਰ ਜਿਹਦਾ ਪਨਾ ਤਰਤਾਲੀ ਇੰਚ ਹੋਊਗਾ, ਜੇ ਏਦਾਂ ਫੋਲਡ ਕਰਕੇ ਲਗਾਵਾਂਗੇ ਤਾਂ ਉਹਦਾ ਜਿਹੜਾ ਹੈਗਾ ਆਪਣੇ ਫਿਰ ਇਸ ਰੁੱਖ ਪੂਰੀ ਨਹੀਂ ਆਊਗੀ। ਠੀਕ ਹੈ ਜੀ। ਪਰ ਜੇ ਤੁਹਾਡੇ ਸੂਟ ਦਾ ਪਨਾ ਜਿਹੜਾ ਹੈਗਾ ਚਾਲੀ ਇਕਤਾਲੀ ਇੰਚ ਤੱਕ ਹੈਗਾ ਤਾਂ ਤੁਸੀਂ ਇਹਨੂੰ ਸਿੱਧੇ ਰੁੱਖ ਵੀ ਲਗਾ ਸਕਦੇ ਹੋਗੇ। ਠੀਕ ਆ, ਹੁਣ ਆਪਾਂ ਬਸ ਏਦਾਂ ਲਾਈਨਿੰਗ ਜਿਹੜੀ ਹੈਗੀ ਆ ਫੋਰ ਫੋਲਡ ਕਰ ਲੈਣੀ ਆ। ਇਹ ਦੋ ਤਹਿਾਂ ਲੱਗੀਆਂ ਹੋਈਆਂ ਨੇ ਲਾਈਨਿੰਗ ਦੀਆਂ। ਠੀਕ ਹੈ, ਮੇਰੀ ਜਿਹੜੀ ਹੈਗੀ ਆ ਉਹ ਇਸ ਰੁੱਖ ਪੂਰੀ ਆ ਰਹੀ ਹੈ ਲਾਈਨਿੰਗ ਸਿੱਧੇ ਰੁੱਖ। ਜੇ ਤੁਹਾਡੀ ਨਹੀਂ ਪੂਰੀ ਆਉਂਦੀ ਤਾਂ ਤੁਸੀਂ ਆਡੇ ਰੁੱਖ ਵੀ ਲਗਾ ਸਕਦੇ ਹੋ, ਫਿਰ ਤੁਸੀਂ ਏਦਾਂ ਤੈਅ ਕਰਕੇ ਇਹ ਏਦਾਂ ਲਗਾ ਸਕਦੇ ਹੋਗੇ। ਠੀਕ ਆ, ਫਿਰ ਏਦਾਂ ਚੌੜਾਈ ਜਿਹੜੀ ਹੈਗੀ ਉਹ ਵੱਧ ਜੂਗੀ, ਜਿੰਨੀ ਵੀ ਤੁਹਾਡੀ ਤੁਹਾਡਾ ਮਤਲਬ ਸਲਵਾਰ ਦੀ ਚੌੜਾਈ ਹੋਊਗੀ ਨਾ, ਓਨਾ ਤੁਸੀਂ ਉਸ ਹਿਸਾਬ ਨਾਲ ਆਡੇ ਰੁੱਖ ਵੀ ਲਗਾ ਸਕਦੇ ਹੋ ਲਾਈਨਿੰਗ ਨੂੰ ਧੋ ਕੇ। ਠੀਕ ਹੈ, ਏਦਾਂ ਕੋਈ ਚੱਕਰ ਨਹੀਂ ਹੈਗਾ। ਤੇ ਮੈਂ ਹੁਣ ਜਿਹੜੀ ਹੈਗੀ ਉਹ ਸਿੱਧੇ ਰੁੱਖ ਹੀ ਲਗਾਉਂਗੀ। ਏਦਾਂ ਆਪਾਂ ਚਾਰ ਤਹਿਾਂ ਕਰ ਲਵਾਂਗੇ ਲਾਈਨਿੰਗ ਦੀਆਂ। ਠੀਕ ਹੈ, ਏਦਾਂ ਆਪਾਂ ਜਿਵੇਂ ਆਪਾਂ ਸਲਵਾਰ ਦੀ ਲੈਂਥ ਵਿਛਾਈ ਸੀ ਨਾ, ਉਸ ਤਰੀਕੇ ਨਾਲ ਲੈਂਥ ਜਿਹੜੀ ਹੈਗੀ ਆਪਾਂ ਵਿਛਾ ਲੈਣੀ ਆ ਤੇ ਬਸ ਆਪਾਂ ਇਹਨੂੰ ਇਹਦੇ ਉੱਪਰ ਰੱਖ ਲੈਣਾ ਸਲਵਾਰ ਨੂੰ। ਮੈਂ ਇੱਕੋ ਹੀ ਪੱਲਾ ਕੱਢੂੰਗੀ ਕਿਉਂਕਿ ਦੋ ਪੱਲੇ ਜਿਹੜੇ ਹੈਗੇ ਨੇ ਨਾ ਹਿੱਲ ਜਾਂਦੇ ਹੁੰਦੇ ਨੇ ਕਈ ਵਾਰੀ। ਬਸ ਤੁਸੀਂ ਏਦਾਂ ਲਾਈਨਿੰਗ ਰੱਖ ਕੇ ਸਿਰਫ ਹਾਂ ਅੱਧਾ ਅੱਧਾ ਇੰਚ ਜਿਹੜੀ ਹੈਗੀ ਲਾਈਨਿੰਗ ਤੁਸੀਂ ਵੱਧ ਕੱਟ ਲੈਣੀ ਆ, ਠੀਕ ਆ, ਤਾਂ ਕਿ ਢਿੱਲ ਬਣੀ ਰਹੇ ਲਾਈਨਿੰਗ ਦੇ ਵਿੱਚ। ਦੇਖੋ ਢਿੱਲ ਜਿਹੜੀ ਹੈਗੀ ਆ ਉਹ ਹਰੇਕ ਕੱਪੜੇ ਦੇ ਵਿੱਚ ਦੇਣੀ ਜ਼ਰੂਰੀ ਹੁੰਦੀ ਆ, ਕਿਉਂਕਿ ਆਪਾਂ ਬਾਅਦ ਚੋਂ ਸੈਟਿੰਗ ਕਰ ਸਕਦੇ ਹੁੰਨੇ ਆ ਉਹਦੀ। ਠੀਕ ਹੈ ਜੀ, ਜੇ ਕੱਪੜਾ ਆਪਣਾ ਅੰਦਰ ਵਾਲੀ ਲਾਈਨਿੰਗ ਦਾ ਘਟ ਗਿਆ ਨਾ, ਫਿਰ ਜਿਹੜਾ ਹੈਗਾ ਆਪਣੇ ਸੂਟ ਦੇ ਵਿੱਚ ਸਾਰੇ ਸੂਟ ਦੇ ਵਿੱਚ ਝੋਲ ਆਉਣ ਲੱਗ ਜਾਂਦੇ ਨੇ। ਠੀਕ ਆ, ਬਸ ਤੁਸੀਂ ਇਹ ਕਰਨਾ ਅੱਧਾ ਅੱਧਾ ਇੰਚ ਜਿਹੜੀ ਹੈਗੀ ਆ ਲਾਈਨਿੰਗ ਵੱਧ ਕੱਟ ਲੈਣੀ ਹੈਗੀ, ਤੇ ਜਦੋਂ ਤੁਸੀਂ ਸਟਿਚ ਕਰੋਗੇ ਸਲਵਾਰ ਉਦੋਂ ਹਲਕੀ ਫੁਲਕੀ ਜੇ ਵੱਧਦੀ ਵੀ ਆ ਤਾਂ ਉਹਨੂੰ ਕੱਟ ਕਰ ਦਿਓ ਐਕਸਟਰਾ ਲਾਈਨਿੰਗ ਨੂੰ। ਠੀਕ ਆ, ਪਰ ਜੇ ਘਟ ਗਈ ਤੁਹਾਡੀ ਲਾਈਨਿੰਗ ਫਿਰ ਤੁਹਾਡੇ ਕੋਲੇ ਕੋਈ ਹੱਲ ਨਹੀਂ ਹੁੰਦਾ ਹੈਗਾ। ਠੀਕ ਹੈ ਜੀ, ਤੇ ਆ ਲਓ ਆਪਾਂ ਏਦਾਂ ਰੱਖਣਾ ਹੀ ਆ ਇਹ, ਤੇ ਇਹਦੀ ਉੱਪਰ ਰੱਖ ਕੇ ਇਹਦੀ ਕਟਿੰਗ ਕਰ ਲੈਣੀ ਆ। ਹੁਣ ਦੇਖੋ ਮੈਂ ਇੱਧਰ ਵਾਲੀ ਸਾਈਡ ਤੋਂ ਜਿਹੜੀ ਲਾਈਨਿੰਗ ਹੈਗੀ ਆ ਉਹ ਥੋੜੀ ਥੋੜੀ ਵੱਧ ਰੱਖ ਲਈ ਆ। ਠੀਕ ਆ, ਅੱਧਾ ਅੱਧਾ ਇੰਚ।
ਤੇ ਆਪਾਂ ਇਸ ਰੁੱਖ ਵੀ ਜਿਹੜੀ ਹੈਗੀ ਆ ਇਧਰੋਂ ਥੋੜੀ ਜਿਹੀ ਵੱਧ ਰੱਖ ਲਵਾਂਗੇ, ਕਿਉਂਕਿ ਨਾ ਕਈ ਵਾਰੀ ਜੇ ਲਾਈਨਿੰਗ ਆਪਣੀ ਘਟ ਗਈ ਤਾਂ ਆਹ ਮੂਹਰਲੀ ਸਾਈਡ ਝੋਲ ਪੈਣ ਲੱਗ ਜੂਗਾ ਫਿਰ, ਨਹੀਂ ਤਾਂ ਆਪਣੇ ਮੇਨ ਫੈਬਰਿਕ ਦੇ ਵਿੱਚ, ਠੀਕ ਆ। ਇਸ ਲਈ ਆਪਾਂ ਲਾਈਨਿੰਗ ਜਿਹੜੀ ਹੈਗੀ ਆ ਉਹ ਇਧਰੋਂ ਅੱਧਾ ਅੱਧਾ ਇੰਚ ਵੱਧ ਰੱਖ ਲਵਾਂਗੇ। ਇੱਕ ਮੈਂ ਇੱਧਰ ਵਾਲੀ ਸਾਈਡ ਤੋਂ ਅੱਧਾ ਅੱਧਾ ਇੰਚ ਵੱਧ ਰੱਖੀ ਆ, ਤਾਂ ਕਿ ਜਿਹੜੀ ਹੈਗੀ ਆ ਆਪਣੇ ਉੱਪਰ ਵਾਲੇ ਕੱਪੜੇ ਦੇ ਵਿੱਚ ਫਲਾਵਟ ਨਾ ਹੋਵੇ, ਠੀਕ ਹੈ। ਤੇ ਇਧਰੋਂ ਵੀ ਮੈਂ ਅੱਧਾ ਅੱਧਾ ਇੰਚ ਜਿਹੜੀ ਹੈਗੀ ਆ ਵੱਧ ਕੱਟੂੰਗੀ, ਠੀਕ ਹੈ। ਬਸ ਏਦਾਂ ਆਪਾਂ ਲਾਈਨਿੰਗ ਦੀ ਕਟਿੰਗ ਕਰ ਲੈਣੀ ਆ ਜਿਵੇਂ ਆਪਾਂ ਸਲਵਾਰ ਦੀ ਕੀਤੀ ਆ, ਠੀਕ ਹੈ ਜੀ। ਇਹਦੇ ਵਿੱਚ ਕੋਈ ਲੰਬਾ ਚੌੜਾ ਚੱਕਰ ਨਹੀਂ ਹੈਗਾ, ਬਸ ਆਪਾਂ ਥੋੜੀ ਜਿਹੀ ਵੱਧ ਰੱਖ ਲਈ ਹੈ ਲਾਈਨਿੰਗ, ਠੀਕ ਹੈ। ਤੇ ਇਹ ਹੋ ਗਈ ਆਪਣੀ ਸਟ੍ਰੇਟ ਸਲਵਾਰ ਦੀ ਕਟਿੰਗ, ਠੀਕ ਹੈ। ਤੇ ਹੁਣ ਆਪਾਂ ਬੈਲਟ ਦੇਖੋ, ਇਹਨਾਂ ਦੀ ਹਿੱਪ ਹੈਗੀ ਸੀਗੀ ਉੱਨੀ ਇੰਚ ਤੇ ਆਪਾਂ ਬੈਲਟ ਜਿਹੜੀ ਹੈਗੀ ਆ ਉਹ ਬਾਈ ਇੰਚ ਤੇ ਕੱਟ ਕਰਾਂਗੇ, ਠੀਕ ਹੈ। ਬਸ ਤੁਸੀਂ ਬੈਲਟ ਦੇ ਵਿੱਚ ਇਹ ਧਿਆਨ ਰੱਖਣਾ ਵੀ ਤਿੰਨ ਇੰਚ ਜਿਹੜੀ ਹੈਗੀ ਆ ਬੈਲਟ ਉਹ ਜ਼ਿਆਦਾ ਕੱਟ ਲੈਣੀ ਆ, ਠੀਕ ਹੈ। ਬਾਈ ਦੇਖੋ, ਬਾਈ ਆ ਹੁਣ ਪੂਰੀ ਤਿਆਰ ਹੋ ਗਈ, ਇੰਨੀ ਇੰਨੀ ਆਪਾਂ ਤਿਆਰ ਰੱਖਣੀ ਆ ਤੇ ਦੋ ਇੰਚ ਜਿਹੜਾ ਹੈਗਾ ਆਪਾਂ ਸਲਾਈਆਂ ਦਾ ਲੈ ਲੈਣਾ, ਠੀਕ ਹੈ ਜੀ। ਬਾਈ, ਤੇਈ, ਚੌਵੀ, ਚੌਵੀ ਇੰਚ ਤੇ ਜਿਹੜੀ ਹੈਗੀ ਆਪਾਂ ਬੈਲਟ ਕੱਟ ਕਰਨੀ ਆ, ਠੀਕ ਹੈ। ਜੇ ਤੁਸੀਂ ਪੰਜ ਇੰਚ ਦੀ ਬੈਲਟ ਲਗਾਉਣੀ ਹੈਗੀ ਤਾਂ ਤੁਸੀਂ ਕੀ ਕਰਨਾ, ਤੁਸੀਂ ਸਾਢੇ ਸੱਤ ਇੰਚ ਜਾਂ ਸੱਤ ਇੰਚ ਕੱਟ ਲਓ ਕੱਪੜਾ ਤੇ ਤਿੰਨ ਇੰਚ ਮਤਲਬ ਉੱਪਰ ਨੇਫੇ ਦਾ ਕੱਟ ਲਓ, ਠੀਕ ਆ। ਤਿੰਨ ਇੰਚ ਦੇਖੋ ਉੱਪਰ ਨੇਫੇ ਦਾ ਹੋ ਗਿਆ, ਢਾਈ ਤਿੰਨ ਇੰਚ ਜੇ ਆਪਾਂ ਨੂੰ ਸਲਾਈਆਂ ਦਾ ਵੀ ਰੱਖਣਾ ਪਊਗਾ, ਠੀਕ ਆ। ਮੈਂ ਤਾਂ ਜਿਹੜੀ ਹੈਗੀ ਆ ਬੈਲਟ ਉਹ ਅੱਠ ਇੰਚ ਦੀ ਕੱਟ ਹੀ ਲੈਣੀ ਹੁੰਨੀ ਹੈਗੀ, ਤੁਸੀਂ ਆਪਣੇ ਹਿਸਾਬ ਨਾਲ ਸਾਢੇ ਸੱਤ ਇੰਚ ਵੀ ਕੱਟ ਸਕਦੇ ਹੋ ਚੌੜਾਈ ਦੇ ਵਿੱਚ, ਠੀਕ ਆ। ਮੈਂ ਬੈਲਟ ਜਿਹੜੀ ਹੈਗੀ ਆ ਉਹ ਚੌੜਾਈ ਦੇ ਵਿੱਚ ਅੱਠ ਇੰਚ ਲਵਾਂਗੀ, ਠੀਕ ਹੈ ਜੀ। ਹੁਣ ਦੇਖੋ ਆਪਾਂ ਆਹ ਢਾਈ ਇੰਚ ਨੇਫੇ ਦਾ ਹੋ ਗਿਆ ਹਨਾ, ਤੇ ਆਹ ਪੰਜ ਇੰਚ ਬੈਲਟ ਦਾ ਹੋ ਗਿਆ, ਠੀਕ ਹੈ। ਆਹ ਢਾਈ ਇੰਚ ਇੱਥੇ ਨੇਫਾ ਭਰਿਆ ਜਾਊਗਾ, ਆਹ ਪੰਜ ਇੰਚ ਆਪਣੀ ਬੈਲਟ ਤਿਆਰ ਰਹਿ ਜੂ ਤੇ ਜਿਹੜਾ ਆ ਹੈਗਾ ਆਪਣਾ ਇਹ ਸਲਾਈਆਂ ਦੇ ਵਿੱਚ ਆ ਜਾਊਗਾ, ਠੀਕ ਹੈ। ਬਸ ਸਲਾਈਆਂ ਦਾ ਤੁਸੀਂ ਮਾਰਜਨ ਜ਼ਰੂਰ ਰੱਖਿਆ ਕਰੋ, ਠੀਕ ਹੈ ਜੀ। ਠੀਕ ਹੈ, ਤੇ ਇਹ ਹੋ ਗਈ ਆਪਣੀ ਬੈਲਟ। ਜੇ ਤੁਸੀਂ ਬੈਲਟ ਦੇ ਨੀਚੇ ਵੀ ਲਾਈਨਿੰਗ ਲਗਾਉਣੀ ਆ ਤਾਂ ਬਸ ਤੁਸੀਂ ਇਹ ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਤਾਂ ਲਾਈਨਿੰਗ ਏਦਾਂ ਰੱਖ ਲਓ ਤੇ ਉਹਦੇ ਉੱਪਰ ਹੈਗੀ ਹੈ ਜਿਹੜੀ ਆਪਣੀ ਬੈਲਟ ਰੱਖ ਲਓ, ਠੀਕ ਹੈ ਜੀ। ਤੇ ਫਿਰ ਇਸੇ ਤਰੀਕੇ ਨਾਲ ਤੁਸੀਂ ਜਿਹੜੀ ਹੈਗੀ ਆ ਉਹ ਲਾਈਨਿੰਗ ਵੀ ਕੱਟ ਕਰ ਸਕਦੇ ਹੋ, ਠੀਕ ਹੈ। ਤੇ ਬਸ ਤੁਸੀਂ ਏਦਾਂ ਹੀ ਜਿਹੜੀ ਹੈਗੀ ਆ ਜਿਵੇਂ ਆਪਾਂ ਸਲਵਾਰ ਦੀ ਕਟਿੰਗ ਕੀਤੀ ਉਵੇਂ ਤੁਸੀਂ ਬੈਲਟ ਦੀ ਕਟਿੰਗ ਕਰ ਲੈਣੀ ਆ, ਠੀਕ ਆ। ਬਸ ਤੁਸੀਂ ਇਹ ਧਿਆਨ ਰੱਖਣਾ ਜਿੰਨੀ ਵੀ ਤੁਹਾਡੀ ਬੈਲਟ ਹੋਵੇ ਤੁਸੀਂ ਤਿੰਨ ਇੰਚ ਉਸ ਤੋਂ ਐਕਸਟਰਾ ਲੈ ਲੈਣਾ ਤੇ ਦੋ ਇੰਚ ਜਿਹੜਾ ਹੈਗਾ ਉਹ ਸਲਾਈਆਂ ਦਾ ਲੈ ਲੈਣਾ, ਠੀਕ ਹੈ ਜੀ। ਇਹ ਸੀਗੀ ਸਟ੍ਰੇਟ ਸਲਵਾਰ ਦੀ ਕਟਿੰਗ। ਤੁਸੀਂ ਏਦਾਂ ਸਲਵਾਰ ਬਣਾ ਕੇ ਦੇਖੋ, ਬਿਲਕੁਲ ਤੁਹਾਡੀ ਸਲਵਾਰ ਜਿਹੜੀ ਹੈਗੀ ਆ ਪੌਂਚੇ ਤੇ ਨਹੀਂ ਗਿਰੂਗੀ, ਬਿਲਕੁਲ ਪਰਫੈਕਟ ਕਟਿੰਗ ਹੋਊਗੀ ਤੁਹਾਡੀ। ਮੈਂ ਇਸੇ ਤਰੀਕੇ ਨਾਲ ਹੀ ਸਲਵਾਰਾਂ ਜਿਹੜੀਆਂ ਹੈਗੀਆਂ ਉਹ ਸਟਿਚ ਕਰਦੀ ਹੁੰਦੀ ਆ, ਠੀਕ ਹੈ ਜੀ। ਚਲੋ ਆਪਾਂ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ, ਧੰਨਵਾਦ।